ਚਾਰਜ ਲੁੱਟ ਖਸੁੱਟ ਲੁੱਟ ਖਸੁੱਟ ਬੇਈਮਾਨ ਸਰਕਾਰ ਬੇਈਮਾਨੀ ਸਰਕਾਰ
ਮੁਰਦਾਬਾਦ। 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 ਮੁਰਦਾਬਾਦ।
ਲੁੱਟ ਖਸੁੱਟ ਬੰਦ ਕਰੋ। ਬੰਦ ਕਰੋ, ਬੰਦ ਕਰੋ। ਲੁੱਟ ਖਸੁੱਟ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਇੰਚਾਰਜ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮਾਮਲਾ ਕਾਂਗਰਸੀ ਉਮੀਦਵਾਰਾਂ ਨੂੰ ਚੁੱਲ੍ਹਾ ਟੈਕਸ ਅਤੇ NOC ਨਾ ਦੇਣ ਦਾ। ਸਾਬਕਾ ਮੰਤਰੀ ਤਿ੍ਪਤ ਰਜਿੰਦਰ ਸਿੰਘ ਬਾਜਵਾ ਅਤੇ ਚੇਅਰਮੈਨ ਰਵੀਨੰਦਨ ਸਿੰਘ ਨਿੱਕੂ ਬਾਜਵਾ ਵੱਲੋਂ ਘੇਰਿਆ ਗਿਆ BDPO ਦਫਤਰ। ਉਮੀਦਵਾਰਾਂ ਨੂੰ ਦਵਾਏ ਚੁੱਲ੍ਹਾ ਟੈਕਸ ਰਸੀਦਾਂ ਅਤੇ NOC। Block Fatehgarh Churian ਦੇ ਵੱਖ-ਵੱਖ ਪਿੰਡਾਂ 'ਚ ਕਾਂਗਰਸੀਆਂ ਨੂੰ ਚੁੱਲ੍ਹਾ ਟੈਕਸ ਰਸੀਦਾਂ ਅਤੇ NOC ਨਾ ਮਿਲਣ ਕਾਰਨ ਅੱਜ ਸਾਬਕਾ ਕੈਬਨਿਟ ਮੰਤਰੀ ਤਿ੍ਪਤ ਰਜਿੰਦਰ ਸਿੰਘ ਬਾਜਵਾ ਤੇ ਉਹਨਾਂ ਦੇ ਬੇਟੇ ਰਵੀਨੰਦਨ ਸਿੰਘ ਨਿੱਕੂ ਬਾਜਵਾ ਵੱਲੋਂ BDPO ਦਫ਼ਤਰ ਦਾ ਘਿਰਾਓ ਕੀਤਾ ਗਿਆ ਤੇ ਰੋਸ ਧਰਨਾ ਦਿੱਤਾ ਗਿਆ। ਇਸ ਮੌਕੇ ਤਿ੍ਪਤ ਰਜਿੰਦਰ ਸਿੰਘ ਬਾਜਵਾ ਨੇ ਕਿਹਾ ਕਿ ਕਾਂਗਰਸੀਆਂ ਨੂੰ ਜਾਣਬੁੱਝ ਕੇ ਦਫ਼ਤਰ ਵੱਲੋਂ ਖੱਜਲ ਖੁਆਰ ਕੀਤਾ ਜਾ ਰਿਹਾ ਹੈ ਤੇ ਉਹਨਾਂ ਨੂੰ NOC ਅਤੇ ਚੁੱਲ੍ਹਾ ਟੈਕਸ ਰਸੀਦਾਂ ਨਹੀਂ ਦਿੱਤੀਆਂ ਜਾ ਰਹੀਆਂ। ਉਹਨਾਂ ਨੇ ਕਿਹਾ ਕਿ ਅਗਰ ਉਹਨਾਂ ਨੂੰ ਪੰਚਾਇਤ ਸਕੱਤਰਾਂ ਵੱਲੋਂ ਜਾਂ BDPO madam ਵੱਲੋਂ ਚੁੱਲ੍ਹਾ ਟੈਕਸ ਰਸੀਦਾਂ ਜਾਂ NOC ਨਾ ਦਿੱਤੀਆਂ ਤਾਂ ਲਗਾਤਾਰ ਰੋਸ ਧਰਨਾ ਜਾਰੀ ਰਹੇਗਾ। ਧਰਨੇ ਤੋਂ ਬਾਅਦ ਪੰਚਾਇਤ ਸਕੱਤਰਾਂ ਵੱਲੋਂ ਆਏ ਹੋਏ ਕਾਂਗਰਸੀ ਆਗੂਆਂ ਤੇ ਸਰਪੰਚਾਂ ਨੂੰ ਚੁੱਲ੍ਹਾ ਰਸੀਦ, ਟੈਕਸਾਂ ਅਤੇ NOC ਦੇਣੇ ਸ਼ੁਰੂ ਕਰ ਦਿੱਤੇ ਅਤੇ ਉਹਨਾਂ ਨੂੰ ਦੇਣ ਤੋਂ ਬਾਅਦ ਧਰਨਾ ਸਮਾਪਤ ਕਰ ਦਿੱਤਾ ਗਿਆ। ਇਸ ਮੌਕੇ BDPO madam Paramjit Kaur ਨੇ ਕਿਹਾ ਕਿ ਉਹਨਾਂ ਦਾ ਕੰਮ ਆਮ ਵਾਂਗ ਚੱਲ ਰਿਹਾ ਹੈ। ਸਰਪੰਚਾਂ ਅਤੇ ਕਾਂਗਰਸੀਆਂ ਨੂੰ NOC ਵੀ ਦਿੱਤੇ ਜਾ ਰਹੇ ਹਨ, ਚੁੱਲ੍ਹਾ ਰਸੀਦ ਟੈਕਸ ਵੀ ਦਿੱਤੀ ਜਾ ਰਹੀ ਹੈ, ਕਿਸੇ ਨੂੰ ਵੀ ਖੱਜਲ ਖੁਆਰ ਨਹੀਂ ਕੀਤਾ ਜਾ ਰਿਹਾ।
ਸਭ ਕੁਝ ਰਲ ਮਿਲ ਕੇ ਹੀ ਆ। ਇਹ ਸਮਝਦੇ ਨੇ ਵੀ ਸਿਰਫ ਇਨਕੁਆਇਰੀ ਇਹੋ ਹੀ ਹਲਕਾ ਇੰਚਾਰਜ MLA ਕਰਾ ਸਕਦੇ ਨੇ। ਇਨਕੁਆਇਰੀ ਹੁਣ ਕਰਾ ਕੇ ਵਿਖਾ ਲਾਂਗੇ ਇਹਨਾਂ ਦੀ। ਵਿੱਤ ਕਮਿਸ਼ਨ ਦੇ ਪੈਸੇ ਸੈਂਟਰ ਦੇ ਨੇ, ਅਸੀਂ ਬੁਰਿਆਂ ਨਹੀਂ ਹਾਂ ਬਣਨਾ ਚਾਹੁੰਦੇ ਇਹਨਾਂ ਨਾਲ। ਹੁਣ CBI ਤੱਕ ਜਾ ਕੇ ਦਿਖਾ ਲਾਂਗੇ। ਉਹ CBI ਨੇ ਇਨਕੁਆਇਰੀ ਕਰਨੀ, ਕੋਈ ਸੈਂਟਰ ਦੇ ਪੈਸੇ ਨੇ।
1 ਰੁਪਈਏ ਦਾ ਕੰਮ ਨਹੀਂ ਹੋਇਆ ਜੀ।
1 ਰੁਪਈਏ ਦਾ ਕੰਮ ਨਹੀਂ ਹੋਇਆ। ਇੱਕ ਪਿੰਡ 'ਚ 24 ਲੱਖ ਰੁਪਈਆ ਸੀਵਰ ਦਾ।
5 ਰੁਪਈਏ ਵੀ ਨਹੀਂ ਲਾਏ ਪਿੰਡਾਂ 'ਚ।
5 ਰੁਪਈਏ ਵੀ ਨਹੀਂ ਲਾਏ। ਹਰ ਪਿੰਡ ਦੀ ਕਹਾਣੀ ਹੈ। ਤਿੰਨ ਸੈਕਟਰੀਆਂ ਨੂੰ ਪਿੰਡ ਦੇ ਤੇ ਕੁਲਜਿੰਦਰ ਹੈ ਇੱਕ, ਇੱਕ ਓਮ ਪ੍ਰਕਾਸ਼, ਇੱਕ ਕਮਲਜੀਤ।
ਚਲੋ ਮੈਂ ਤੁਹਾਨੂੰ ਕਰਦਾ ਬਾਜਵਾ ਸਾਹਿਬ ਨੂੰ।
100-100 ਵੋਟ ਕੱਟ ਛੱਡੀ, 300-300 ਵੋਟ ਕੱਟ ਛੱਡੀ। ਜਿਹਨੇ ਸਰਪੰਚ ਖਲੋਣਾ, ਪਤਾ ਲੱਗਦਾ ਉਹਦੀ ਵੋਟ ਕੱਟ ਕੇ ਉਹ ਮਾਰ ਦਿਆ।
ਕੇ ਦੇਣ ਲੋਕਾਂ ਨੂੰ ਇੱਕ ਇੱਕ ਕਮਰੇ ਤੋਂ ਸਾਰਾ।
ਨਹੀਂ, ਇੱਥੇ ਤੇ ਵੋਟਾਂ, ਇੱਥੇ ਤੇ ਸੈੱਟ ਭੇਜਣੇ ਉਹ।
ਹਾਂ ਸਰ, ਮੈਂ ਸੈੱਟ ਭੇਜਣੇ ਆ।
ਉਹ ਯਾਰ, ਰਸੀਦਾਂ ਤਾਂ ਦੇਣੀਆਂ ਕਿ ਨਹੀਂ ਦੇਣੀਆਂ?
ਰਸੀਦਾਂ ਬੈਠੇ ਸੈੱਟ ਹੀ, ਦੱਸੋ ਕਿਹਨੂੰ ਦੇਣਗੇ, ਲਿਆ ਮੈਂ ਦਵਾਵਾਂ।
ਇਹਦੇ ਕੋਲ ਪਿੰਡ ਨਹੀਂ, ਇਹਦੇ ਕੋਲ ਪਿੰਡ ਨਹੀਂ।
ਨਹੀਂ, ਮੇਰੇ ਕੋਲ ਨਹੀਂ ਕੋਈ।
ਇਹ ਕੌਣ ਆ?
ਮੇਰੇ ਕੋਲ ਨਹੀਂ, ਇਹਦੇ ਕੋਲ ਨਹੀਂ।
ਦੇ ਤੂੰ ਦੇ ਆਪਣੇ ਦੇ।
ਨਹੀਂ, ਨਿਊਟਲ ਹੀ ਆ।
ਦੱਸ ਕਿਹੜੇ ਕਿਹੜੇ ਪਿੰਡ?
ਕੋਈ ਆਇਆ ਕੋਈ ਨਹੀਂ।
ਮੇਰੇ ਕੋਲ ਤਾਂ ਪਿੰਡ ਕੋਈ ਆ।
ਨਹੀਂ, ਸਾਡੇ ਕੋਲ ਕੋਈ ਨਹੀਂ।
ਦੱਸ ਨਾ ਕਿਹੜਾ ਪਿੰਡ ਹੈ।
ਇਹਦੇ ਕੋਲ 32 ਪਿੰਡ ਨੇ।
ਇਹਦੇ ਕੋਲ?
ਆਹੋ।
32 ਕਿੱਥੋਂ ਆ?
ਨਹੀਂ, 32 ਸਰ ਮੇਰੇ ਮੇਰੇ ਕੋਲ ਸਾਰਾ ਅੱਗੇ ਫਿਰ 7 ਪਹਿਲਾਂ, 7 ਹੁਣ 14 ਹੋਏ।
ਕਿੰਨੇ ਨੇ ਤੇਰੇ, ਕਿੰਨੇ ਨੇ? 14 ਹੋ ਗਏ ਨੇ, ਕਿਸੇ ਇੱਕ ਨੂੰ ਦਿੱਤੀ ਤੁਸੀਂ?
ਮੈਂ ਹਾਂਜੀ, ਪੱਤੀ ਬਣਾ ਕੇ ਮੇਰੇ ਕੋਲ ਲੈ ਕੇ ਗਏ ਦੂਜੇ ਮੇਰੇ ਕੋਲ
ਆਪਣੇ ਕਮਰੇ ਕੋਲ ਬੀਬਾ ਗੱਲ ਸੁਣ, ਵੀਡੀਓ ਸਾਹਿਬ, ਉਹ ਸਿਆਣੇ ਫਿਰ ਨਹੀਂ ਵੇਲਾ ਪਾਉਣਾ। ਇਹ ਧਰਨਾ ਅਸੀਂ ਜੀ ਸਾਰੇ ਦੇਣ ਡਿਆ ਕਿਉਂਕਿ ਸਾਡੇ ਸਰਪੰਚਾਂ ਪੰਚਾਂ ਨੂੰ, ਸਾਡੇ ਜਿਨ੍ਹਾਂ ਇਲੈਕਸ਼ਨ ਲੜਨੀ, ਇਹਨਾਂ ਨੂੰ NOC ਨਹੀਂ ਦਿੱਤਾ ਜਾ ਰਿਹਾ, ਵੋਟਰ ਸੂਚੀਆਂ ਨਹੀਂ ਦਿੱਤੀਆਂ ਜਾ ਰਹੀਆਂ। ਅਸੀਂ ਇਲੈਕਸ਼ਨ ਕਮਿਸ਼ਨ ਨੂੰ ਮਿਲ ਕੇ ਆਏ ਸਾਂ, ਅਸੀਂ ਡੀਸੀ ਸਾਹਿਬ ਨਾਲ ਸਭ ਰੋਜ਼ ਲੜਦੇ ਆ, ਪਰ ਇਹਨਾਂ ਤੇ ਕੋਈ ਅਸਰ ਨਹੀਂ ਨਾ ਅਫਸਰਾਂ ਤੇ। ਪਹਿਲਾਂ ਦੇ ਦਫ਼ਤਰ ਆਉਂਦੇ ਹੀ ਨਹੀਂ ਸਨ, ਅੱਜ ਆਏ ਨੇ, ਪਰ ਹਜੇ ਤੱਕ ਸਾਡੇ ਇੱਕ ਬੰਦੇ ਨੂੰ NOC ਨਹੀਂ ਦਿੱਤੀ। ਵਿਖਾਵਾ ਕਰਨ ਡਈ ਬੀਬੀ BDO, ਵਿਖਾਵਾ ਕਰਨ ਡੇ ਸੈਕਟਰੀ, ਕਿਉਂਕਿ ਲੁੱਟ ਖਸੁੱਟ ਕੇ ਰੱਜ ਗਏ ਨੇ। ਵਿੱਤ ਕਮਿਸ਼ਨ ਦੇ ਪੈਸੇ ਸਾਰੇ ਹੀ ਖਾ ਗਏ ਨੇ ਇਹ ਅਫਸਰ, ਇਹ ਸੈਕਟਰੀ, ਇਹ BDO ਸਾਰੇ ਖਾ ਗਏ। ਮੈਂ ਤੇ ਕਹਿੰਦਾ ਰਾਘਵ ਚੱਢਾ ਜੀ, ਸੰਦੀਪ ਪਾਠਕ ਜੀ, ਕਿਤੇ ਫਤਿਹਗੜ੍ਹ ਚੂੜੀਆਂ ਆਓ ਤੇ ਸਹੀ, ਬਟਾਲੇ ਆਓ ਤੇ ਸਹੀ, ਆਪਣੇ ਹਲਕਾ ਇੰਚਾਰਜ MLA ਦੀ ਕਰਤੂਤ ਤੇ ਪਤਾ ਕਰੋ ਕੀ ਹੋਣ ਡਿਆ ਵਾ। ਤੁਸੀਂ ਤਾਂ ਕਹਿੰਦੇ ਹਾਂ ਬੇਈਮਾਨੀ ਖਤਮ ਕਰਨੀ ਹੈ, ਇਹ ਤਾਂ ਲੁੱਟ ਕੇ ਖਾ ਗਏ ਦੁਨੀਆ ਨੂੰ। ਜੇ ਤੁਸਾਂ ਇਹੋ ਕੁਛ ਕਰਨਾ ਸੀ ਤਾਂ ਸਰਪੰਚਾਂ ਦੀ ਨਾਮੀਨੇਸ਼ਨ ਕਰ ਦਿਓ। ਜੇ ਤੁਹਾਨੂੰ ਕਾਗਜ਼ ਹੀ ਨਹੀਂ ਦੇਣੇ ਕਿਸੇ ਨੂੰ, ਤੁਸੀਂ ਕਾਗਜ਼ ਰਿਜੈਕਟ ਹੀ ਕਰਾ ਦੇਣੇ, ਕਿਸੇ ਨੂੰ NOC ਨਹੀਂ ਦੇਣੀ, ਫਿਰ ਇਹ ਕਾਨੂੰਨ ਹੀ ਬਦਲੋ, ਫਿਰ ਆਪਣੇ ਬੰਦੇ ਉਹਦੀ ਨਾਮੀਨੇਟ ਕਰ ਦਿਓ ਸਰਪੰਚ। ਪਰ ਇਹ ਗੁਨਾਹ ਹੋ ਰਿਹਾ। ਲੋਕਾਂ ਦਾ ਹੱਕ ਹੈ ਸਰਪੰਚ ਚੁਣਨਾ, ਲੋਕਾਂ ਦਾ ਹੱਕ MLA ਚੁਣਨਾ, ਪਰ ਇਹ ਲੋਕਾਂ ਦਾ ਹੱਕ ਖੋਹਣ ਡੇ ਨੇ। ਜਦੋਂ ਲੋਕ ਜਾਗ ਪੈਣ, ਵੇਖਿਓ ਫਿਰ ਸਰਕਾਰਾਂ ਕਿਸ ਤਰ੍ਹਾਂ ਬਦਲਦੀਆਂ। ਲੋਕ ਜਾਗ ਪਏ ਨੇ, ਇਹਨਾਂ ਦਾ ਅਸਲੀ ਚਿਹਰਾ ਸਾਹਮਣੇ ਆ ਗਿਆ। ਦੁਹਾਈ ਖੁਦਾ, ਇੱਕ ਇੱਕ ਪਿੰਡ ਚੋਂ 200-200 ਵੋਟ ਕੱਟ ਕੇ ਪਰੇ ਮਾਰੀ ਹੈ। ਵਾਰਡਬੰਦੀ ਇਹੋ ਜਿਹੀ ਕੀਤੀ ਹੈ, ਘਰ ਦਾ ਮੁਖੀਆ ਕਿਤੇ ਤੇ ਪਰਿਵਾਰ ਕਿਸੇ ਵਾਰਡ 'ਚ।
ਐਸਸੀ ਸੀਟਾਂ ਡੀਸੀ ਸਾਹਿਬ ਦੀ ਵੈਬਸਾਈਟ ਤੇ ਹੋਰ ਆ, BDO ਸਾਹਿਬ ਦੀ ਵੈਬਸਾਈਟ ਤੇ ਐਸਸੀ ਸੀਟਾਂ ਹੋਰ। ਡੀਸੀ ਸਾਹਿਬ
ਦੱਸਦੇ ਨੇ ਅੱਜ ਦੀ ਤਰੀਕ 'ਚ ਵੀ ਵੋਟਾਂ ਬਣ ਰਹੀਆਂ।
ਵਾਟੋਂ ਵੜਨੀਆਂ ਕੱਟਣ ਦੇ, ਜਿਹੜਾ ਪਤਾ ਲੱਗਦਾ ਵੀ ਨਾਲ ਸਰਪੰਚ ਖੜਾਉਣਾ ਦੀ ਵੋਟ ਕੱਟੀ ਹੁੰਦੀ, ਨਾਲ ਹੀ ਨਾਲ ਬਣਾਈ ਜਾਂਦੇ, ਨਾਲ ਕੱਟੀ ਜਾਂਦੇ ਆ। ਦਾਲਾਂ ਪਿੰਡ ਦੀਆਂ 60 ਵੋਟਾਂ ਕੱਟਣ ਲਈ ਦੇ ਦਿੱਤੀਆਂ, ਕੱਟੀਆਂ, ਪਾਇਆ ਰੌਲਾ ਸਾਰੇ ਪਾਸੇ। ਇੰਨੀ ਹਨੇਰ ਆ ਜ਼ਿੰਦਗੀ ਨਹੀਂ ਵੇਖਿਆ ਵੀ ਇੰਨਾ ਜ਼ੁਲਮ, ਇੰਨਾ ਧੱਕਾ ਕਰਨਗੇ। ਜਦੋਂ ਕਹਿੰਦੇ ਅਸੀਂ ਬਦਲਾਅ ਲਿਆਉਣਾ, ਅਸੀਂ ਤੇ ਬੜੇ ਚੰਗੇ ਆ, ਪਰ ਹੁਣ ਪਤਾ ਲੱਗਾ हाथी के दांत दिखाने को और और खाने को और।
ਪਰ ਸਾਹਿਬ, ਦਿਨ ਰਹਿ ਗਏ 4 ਜੀ ਨੋਮੀਨੇਸ਼ਨ ਦੀ ਤੇ ਵਿੱਚ ਛੁੱਟੀਆਂ ਵੀ ਆ, ਤੇ ਜੇ ਨਾ ਹੀ
ਦੇਖੋ ਜੀ, ਪਹਿਲਾਂ ਤੇ ਇਲੈਕਸ਼ਨ ਕਮਿਸ਼ਨ ਨੇ ਹੀ ਧੱਕਾ ਕੀਤਾ। ਸ਼ਡਿਊਲ ਉਹਨਾਂ ਦਿਨਾਂ ਬਣਾ ਜਿੱਥੇ ਛੁੱਟੀਆਂ ਜ਼ਿਆਦਾ, ਸ਼ਨੀਚਰ ਐਤਵਾਰ ਜ਼ਿਆਦਾ ਛੁੱਟੀਆਂ, 2-3 ਤਰੀਕ ਨੂੰ ਛੁੱਟੀ, ਨੋਮੀਨੇਸ਼ਨ ਪਰ ਕਿੱਥੋਂ ਦੇਣੇ ਆ? ਇਹ ਫਰਾਡ ਆ।
ਹੁਣ ਇੱਕ ਪਿੰਡ ਵਿੱਚ ਮੰਨ ਲਓ ਤੁਸੀਂ ਵੀ 10 10 ਪੰਚਾਂ ਸਮੇਤ 15 15 ਫਾਈਲਾਂ ਵਾ, 15 15 ਫਾਈਲਾਂ ਕਿਸ ਤਰ੍ਹਾਂ ਭਰੀਆਂ ਜਾਣਗੀਆਂ ਇਹ?
ਬਈ ਉਹ ਤੇ ਪਤਾ ਲੱਗਦਾ, ਇੱਕ ਪਹਿਲਾਂ ਤਿੰਨਾਂ ਸੈਕਟਰੀਆਂ ਨੂੰ 80 180 ਪਿੰਡ ਦੇ ਦਿੱਤੇ। ਤਿੰਨ ਬੜੇ ਚਹੇਤੇ ਨੇ, ਪੰਨੂ ਸਾਹਿਬ ਦੇ ਵੀ ਤੇ BDO ਸਾਹਿਬ ਦੇ ਵੀ।
ਉਹ ਕਿਹੜੇ ਆ ਜੀ?
ਇੱਕ ਕੁਲਜਿੰਦਰ ਆ, ਇੱਕ ਕਮਲਜੀਤ ਆ, ਇੱਕ ਓਮ ਪ੍ਰਕਾਸ਼। ਇਹ ਤਿੰਨ ਸਿਰੇ ਦੇ ਨੇ। ਆਰਡਰ ਨੇ ਮੇਰੇ ਕੋਲ। ਇਹਨਾਂ ਨੂੰ 80 80 ਪਿੰਡ ਦਿੱਤੇ, 90 90 ਪਿੰਡ ਦਿੱਤੇ। ਅਸੀਂ ਇਲੈਕਸ਼ਨ ਕਮਿਸ਼ਨ ਨੂੰ ਆਖਿਆ ਵੀ ਆਹ ਵੇਖ ਕੀ ਆ, ਡੀਸੀ ਸਾਹਿਬ ਨੂੰ ਹਾਲੇ ਪਿਆ ਕੀ ਆ। ਤੇ ਹੁਣ ਸੁਣਿਆ ਆਰਡਰ ਚੇਂਜ ਕਰਨ ਲੱਗੇ ਨੇ। ਇਹ ਬੀਬੀ BDO ਦੇ ਦਸਤਖਤ ਵਾਲੇ ਆਰਡਰ ਨੇ, ਜਿਹਨੇ 25 ਸਾਲ ਨੌਕਰੀ ਕਰਨ ਨੂੰ ਪਤਾ ਨਹੀਂ ਮੈਂ ਗਲਤ ਕਰਨ ਡਈ ਹਾਂ, ਮੈਂ ਕੀ ਆਰਡਰ ਕਰਨ ਡਈ ਹਾਂ। ਪਰ ਸਵਾਬ ਮਜ਼ਾ ਵੀ ਲੱਗਾ ਆ। ਜੇ ਉਹਨਾਂ 90 ਪਿੰਡਾਂ 'ਚ ਲੁੱਟ ਖਸੁੱਟ ਕਰਨੀ, ਹਿੱਸਾ ਤੇ ਆਉਣਾ ਸੀ ਨਾ ਇੱਥੇ ਵੀ, ਹਿੱਸਾ ਅਲੀਵਾਲ ਵੀ ਜਾਣਾ ਸੀਗਾ। ਸੋ ਗੁਨਾਹ ਹੋ ਰਿਹਾ, ਉਹਦੇ ਖਿਲਾਫ ਰੌਲਾ ਪਾਉਂਦੇ ਫਿਰਦੇ ਆ। ਹੁਣ ਬਟਾਲੇ ਚੱਲੇ ਆ, ਫਿਰ ਕਾਦੀਆਂ ਜਾਣਾ, ਫਿਰ ਧਾਰੀਵਾਲ ਜਾਣਾ, ਸਾਰੇ ਪਾਸੇ ਸਾਰੇ ਪੰਜਾਬ 'ਚ ਇੰਨਾ ਹਨੇਰ ਪਿਆ।
ਸਾਹਿਬ, ਜੇ ਇਹ ਨਹੀਂ ਇਹ ਮਸਲਾ ਹੱਲ ਹੁੰਦਾ ਅੱਜ ਦੀ ਤਰੀਕ ਜਾਂ ਕੱਲ੍ਹ ਦੀ ਜੀ, ਫਿਰ ਜ਼ਿਲ੍ਹੇ ਲੈਵਲ ਤੇ ਜਾਂ ਪੰਜਾਬ ਲੈਵਲ ਤੇ ਕਾਂਗਰਸ ਕੋਈ ਸਟੈਪ ਚੁੱਕੇਗੀ?
ਜ਼ਰੂਰ ਫਿਰ ਅਸੀਂ ਤੇ ਜ਼ਿਲ੍ਹੇ ਲੈਵਲ ਤੇ ਸਾਰੇ ਪ੍ਰਧਾਨ ਇਕੱਠੇ ਹੋ ਕੇ, ਪਾੜਾ ਸਾਹਿਬ ਇਕੱਠੇ ਹੋ ਕਰਾਂਗੇ, ਡੀਸੀ ਦੇ ਕੋਲ ਜਾਵਾਂਗੇ, ਘਿਰਾਓ ਕਰਾਂਗੇ ਡੀਸੀ ਦਾ, ਦੇਖਾਂਗੇ, ਸਾਰੇ ਆਪਣੇ ਲੀਡਰ ਨਾਲ ਸਲਾਹ ਕਰਾਂਗੇ।
ਦੇਖੋ, ਗੱਲ ਇਹ ਹੈ ਕਿ 26 ਜਨਵਰੀ 1950 ਨੂੰ ਬਹੁਤ ਵਧੀਆ ਸੰਵਿਧਾਨ, ਬੜਾ ਖੂਬਸੂਰਤ ਹਿੰਦੁਸਤਾਨ ਦਾ ਸੰਵਿਧਾਨ ਲਿਖਿਆ ਗਿਆ ਸੀ, ਜਿਹਦੇ 'ਚ ਲੋਕਤੰਤਰ ਜਿਹੜਾ ਹੈ, ਉਹ ਇੱਕ ਮੁੱਖ ਪਿੱਲਰ ਸੀਗਾ ਸਾਡਾ ਕਿ ਲੋਕ ਆਪਣੇ ਨੁਮਾਇੰਦੇ ਚੁਣ ਸਕਣ ਔਰ ਆਪਣੀ ਚੋਇਸ ਦੇ ਨੁਮਾਇੰਦਿਆਂ ਨੂੰ VOTING ਕਰਕੇ ਉਹਨਾਂ ਨੂੰ ਪੰਚਾਇਤਾਂ ਦੇ ਵਿੱਚ, ਵਿਧਾਨ ਸਭਾ ਦੇ ਵਿੱਚ, ਲੋਕ ਸਭਾ ਦੇ ਵਿੱਚ ਭੇਜ ਸਕਣ। ਪਰ ਇਹ ਚੀਜ਼ ਜਿਹੜੀ ਹੈ ਨਾ, ਇਹ ਕਦੀ ਵੇਖੀ ਨਹੀਂ ਸੀ ਜੋ ਹਾਲਾਤ ਇਸ ਵਾਰੀ ਕ੍ਰੀਏਟ ਹੋ ਗਏ ਦੇ ਨੇ। ਇੰਨਾ ਜ਼ਿਆਦਾ ਘਾਣ ਹੋ ਰਿਹਾ ਲੋਕਤੰਤਰ ਦਾ ਕਿ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ। ਬੜਾ ਮੌਕਾ ਦਿੱਤਾ, ਬੜਾ ਵੇਖਿਆ ਗਿਆ ਮੁਲਾਜ਼ਮਾਂ ਵੱਲ ਕਿ ਸ਼ਾਇਦ ਸਰਕਾਰ ਦੀਆਂ ਅੱਖਾਂ ਖੁੱਲ੍ਹ ਜਾਣ, ਸ਼ਾਇਦ ਸਰਕਾਰ ਇਸ ਚੀਜ਼ ਨੂੰ ਡਿਨਾਈ ਕਰਦੇ ਔਰ ਲੋਕਤੰਤਰ ਨੂੰ ਬਹਾਲ ਕਰਦੇ ਔਰ ਇਲੈਕਸ਼ਨ ਸਮੂਥਲੀ ਕਰਾ ਦੇ। ਪਰ ਉਹਦੇ ਬਾਵਜੂਦ ਜਦੋਂ ਕੁਝ ਨਹੀਂ ਹੋ ਸਕਿਆ ਤੇ ਫਿਰ ਅੱਜ ਮਜਬੂਰਨ ਜਿਹੜੇ ਸਾਡੇ ਐਮਐਲਏ ਸਾਹਿਬ ਨੇ ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜੀ ਨੂੰ ਆਪਣੇ ਸਾਥੀਆਂ ਸਮੇਤ ਪਿੰਡਾਂ 'ਚ ਜਿਹੜੇ ਸਾਡੇ ਸਰਪੰਚ ਪੰਚ ਇਲੈਕਸ਼ਨਾਂ ਲੜਨਾ ਚਾਹੁੰਦੇ ਨੇ, ਉਹਨਾਂ ਨੂੰ ਨਾਲ ਲੈ ਕੇ ਅੱਜ BDO ਦਫ਼ਤਰ ਵਿਖੇ ਧਰਨਾ ਲਾਉਣਾ ਪਿਆ, ਸਰਕਾਰ ਦੀਆਂ ਅੱਖਾਂ ਖੋਲ੍ਹਣ ਵਾਸਤੇ ਧਰਨਾ ਲਾਉਣਾ ਪਿਆ, ਤਾਂ ਜੋ ਅੱਜ ਉਹਨਾਂ ਨੂੰ ਬਣਦੇ ਡਾਕੂਮੈਂਟਸ ਮਿਲ ਜਾਣ ਔਰ ਉਹ ਆਪਣੀ ਇਲੈਕਸ਼ਨ ਲੜ ਸਕਣ, ਕਿਉਂਕਿ 2 ਦਿਨ ਛੁੱਟੀਆਂ ਆ ਜਾਣੀਆਂ ਤੇ ਟਾਈਮ ਅੱਗੇ ਹੀ ਬਹੁਤ ਥੋੜ੍ਹਾ ਹੈ ਤੇ ਇਲੈਕਸ਼ਨ ਲੜਨ ਵਾਸਤੇ ਜਿਹੜੇ ਪੇਪਰਸ ਚਾਹੀਦੇ ਨੇ ਉਹਨਾਂ ਦੇ ਨਾ ਮਿਲਣ ਕਰਕੇ ਇਹਨੂੰ ਅਸੀਂ ਲੈ ਸਕਦੇ ਹਾਂ ਸਰਕਾਰ ਦੀ ਧਾਂਦਲੀ ਗਿਣ ਲਓ ਜਾਂ ਉਹਨਾਂ ਦਾ ਡਰ ਗਿਣ ਲਓ ਕਿ ਜੇ ਇਲੈਕਸ਼ਨ ਹੋ ਗਈ ਤੇ ਹੋ ਸਕਦਾ ਸਾਡੇ ਸਰਪੰਚ ਨਾ ਜਿੱਤ ਸਕਣ, ਪੰਚ ਨਾ ਬਣ ਸਕਣ। ਤੇ ਉਦੋਂ ਹੀ ਹੁੰਦਾ ਜਦੋਂ ਇੱਕ ਡਰ ਸਤਾਉਂਦਾ ਹੋਏ। ਤੇ ਅੱਜ ਉਹਦੇ ਸੰਬੰਧ ਦੇ ਵਿੱਚ ਹੀ ਇਹਨਾਂ ਨੇ ਅੱਜ ਧਰਨਾ ਲਗਾਇਆ, ਜਿਹਦੇ ਵਿੱਚ ਕਿ ਰਵੀ ਨੰਦਨ ਬਾਜਵਾ ਜੀ ਵੀ, ਉਹਨਾਂ ਦੇ ਬੇਟੇ ਵੀ ਆਏ ਔਰ ਸਾਰੇ ਆਪਣੇ ਸਾਥੀਆਂ ਦੇ ਨਾਲ ਉਹਨਾਂ ਨੇ ਇਸ ਪ੍ਰਣਾਲੀ ਨੂੰ ਸਿੱਧਿਆਂ ਕੀਤਾ।
ਅੱਜ ਹਾਲਾਤ ਐਸੇ ਨੇ ਕਿ ਆਮ ਆਦਮੀ ਪਾਰਟੀ ਜਿਹੜੀ ਆ ਉਹ ਆਪਣੇ ਆਪ ਨੂੰ ਮੰਨ ਚੁੱਕੀ ਹੈ ਕਿ ਇਹ ਹਾਰੇ ਹੋਏ ਆ, ਕਿਉਂਕਿ ਜਦੋਂ ਲੋਕਤੰਤਰ ਭਾਰਤ ਦੇ ਅੰਦਰ, ਪੰਜਾਬ ਦੇ ਅੰਦਰ ਬਹੁਤ ਵੱਡਾ ਇੱਕ ਸਾਡਾ ਇੱਕ ਖੂਬਸੂਰਤੀ ਹੈ ਪੂਰੀ ਦੁਨੀਆ ਦੇ ਵਿੱਚ, ਉਸ ਲੋਕਤੰਤਰ ਨੂੰ ਫੇਲ ਕਰਨ ਵਾਸਤੇ, ਉਸ ਨੂੰ ਨਸ਼ਟ ਕਰਨ ਵਾਸਤੇ ਅੱਜ ਫਤਿਹਗੜ੍ਹ ਚੂੜੀਆਂ ਦੇ ਲੋਕ, ਹਲਕਾ ਇੰਚਾਰਜ ਆਮ ਆਦਮੀ ਪਾਰਟੀ, ਬਲਾਕ ਦੇ BDO secretary ਆਮ ਬੰਦੇ ਨੂੰ ਸਰਪੰਚੀ ਲੜਨ ਤੋਂ, ਮੈਂਬਰੀ ਲੜਨ ਤੋਂ ਉਹਨਾਂ ਨੂੰ ਵਾਂਝੇ ਰੱਖ ਰਹੇ ਨੇ, ਉਹਨਾਂ ਨੂੰ NOC ਨਹੀਂ ਦੇ ਰਹੇ। ਇਹ ਸਭ ਤੋਂ ਵੱਡੀ ਇੱਕ ਆਮ ਆਦਮੀ ਪਾਰਟੀ ਦੀ ਹਾਰ ਆ। ਲੋਕਾਂ ਨੇ ਆਮ ਆਦਮੀ ਪਾਰਟੀ ਤੇ ਵਿਸ਼ਵਾਸ ਕੀਤਾ ਸੀ ਕਿ ਇੱਕ ਬਦਲਾਵ ਆਏਗਾ, ਲੇਕਿਨ ਇਹ ਬਦਲਾਵ ਐਸਾ ਨਹੀਂ ਸੀ ਚਾਹੁੰਦੇ ਕਿ ਲੋਕਤੰਤਰ ਖਤਮ ਹੋ ਜਾਏ। ਜੇ ਅਜਿਹਾ ਹੀ ਕਰਨਾ ਸੀਗਾ, NOC ਨਹੀਂ ਦੇਣੀਆਂ, ਨੋ ਡਿਊ ਨਹੀਂ ਦੇਣੇ, ਤਾਂ ਸਰਕਾਰ ਨੂੰ ਚਾਹੀਦਾ ਕਿ ਕੈਬਨਿਟ ਦੇ ਵਿੱਚ ਮਤਾ ਪਾ ਕੇ ਕਾਨੂੰਨ ਬਣਾ ਦਿੱਤਾ ਜਾਵੇ ਕਿ ਸਰਕਾਰ ਜਿਹਦੀ ਹੋਏਗੀ ਉਹਦੇ ਨੋਮੀਨੇਟ ਸਰਪੰਚ ਕਰ ਦਿੱਤੇ ਜਾਣ, ਮੈਂਬਰ ਕਰ ਦਿੱਤੇ ਜਾਣ, ਤਾਂ ਜੋ ਆਮ ਆਦਮੀ ਜਿਹੜਾ ਹੈ, ਆਮ ਲੋਕ ਜਿਹੜੇ ਆ, ਉਹ ਪਰੇਸ਼ਾਨ ਨਾ ਹੋਣ। ਅੱਜ ਜਿਹੜੀ ਇੱਕ ਵੱਡੀ ਹਾਰ ਜਿਹੜੀ ਆਮ ਆਦਮੀ ਪਾਰਟੀ ਦੀ ਦੇਖਣ ਨੂੰ ਮਿਲੀ ਆ ਔਰ ਅੱਜ ਤੋਂ ਇਹਨਾਂ ਦੀ ਉਲਟੀ ਗਿਣਤੀ ਜਿਹੜੀ ਸ਼ੁਰੂ ਹੋ ਗਈ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਹੀ ਆਵਾਮ ਜਿਹੜਾ ਹੈ ਪੰਜਾਬ ਦਾ ਜਿਹੜਾ ਹੈ, ਇਸੇ ਆਮ ਆਦਮੀ ਪਾਰਟੀ ਨੂੰ ਸਬਕ ਜ਼ਰੂਰ ਸਿਖਾਏਗਾ ਔਰ ਚੰਗੀ ਸਰਕਾਰ ਨੂੰ ਲੈ ਕੇ ਆਵੇਗਾ। ਜੈ ਹਿੰਦ, ਜੈ ਭਾਰਤ।
ਜਿਵੇਂ ਕਿ ਅਸੀਂ ਸ਼ਨੀਵਾਰ ਵੀ ਆਏ ਸੀ ਤੇ ਸਾਨੂੰ ਐਸਡੀਐਮ ਮੈਡਮ ਸਾਹਿਬ ਨੇ ਵਿਸ਼ਵਾਸ ਦਵਾਇਆ ਸੀ। ਪਹਿਲਾਂ ਤਾਂ ਸ਼ਨੀਵਾਰ ਦਾ 4 ਵਜੇ ਦਾ ਟਾਈਮ ਦਿੱਤਾ ਸੀ, ਪਰ ਮਹਿਕਮਾ ਜਿਹੜਾ ਸਾਰਾ ਇੱਥੋਂ ਚਲਾ ਗਿਆ ਤੇ ਐਸਡੀਐਮ ਮੈਡਮ ਜਿਹੜੇ ਚਲੇ ਗਏ, ਉਹਨਾਂ ਫੋਨ ਬੰਦ ਕਰਤਾ। ਤੇ ਅੱਜ ਸਾਡੀ ਕਾਂਗਰਸ ਪਾਰਟੀ ਵੱਲੋਂ ਬਾਜਵਾ ਸਾਹਿਬ ਦੀ ਕਾਲ ਤੇ ਅਸੀਂ ਫੇਰ ਇੱਥੇ ਧਰਨਾ ਲਾਇਆ ਏ।
ਧਰਨੇ ਦਾ ਕਾਰਨ ਇਹ ਹੈ ਕਿ ਜਿਵੇਂ ਸਾਰਿਆਂ ਨੂੰ ਪਤਾ ਹੈ ਕਿ ਜਿਹੜੇ ਵਿਰੋਧੀ ਧਿਰ ਦੇ ਸਰਪੰਚ ਪੰਚ ਇਲੈਕਸ਼ਨ ਲੜਨਾ ਚਾਹੁੰਦੇ ਨੇ, ਉਹਨਾਂ ਨੂੰ ਚੁੱਲ੍ਹਾ ਟੈਕਸ ਤੇ ਨੋ ਓਬਜੈਕਸ਼ਨ ਦਾ ਸਰਟੀਫਿਕੇਟ ਨਹੀਂ ਦਿੱਤਾ ਜਾ ਰਿਹਾ ਔਰ ਜਿੰਨੇ ਵੀ ਸੈਕਟਰੀ ਜਿਨ੍ਹਾਂ ਦੀ ਡਿਊਟੀ ਲੱਗੀ ਹੋਈ ਹੈ, ਫੋਨ ਬੰਦ ਕਰਕੇ ਤੇ ਘਰਾਂ 'ਚ ਬੈਠੇ ਹੋਏ ਨੇ। ਇਸ ਕਰਕੇ ਮਜਬੂਰਨ ਅਸੀਂ ਆਪਣਾ ਹੱਕ ਲੈਣ ਲਈ ਜਿਹੜਾ ਅੱਜ ਧਰਨੇ ਤੇ ਬੈਠੇ ਹਾਂ।
ਜੇ ਅੱਜ ਨਾ ਕੁਛ ਹੋਇਆ, ਫਿਰ ਅਗਲੀ
ਤੇ ਕੋਈ ਜੋ ਵੀ ਪਾਰਟੀ ਦੀ ਔਰ ਬਾਜਵਾ ਸਾਹਿਬ ਦਾ ਹੁਕਮ ਹੋਏਗਾ, ਉਹਦੇ ਤਹਿਤ ਅਸੀਂ ਜਿਹੜਾ ਹੋਰ ਵੱਡਾ ਅੰਦੋਲਨ ਕਰਾਂਗੇ। ਜੇ ਸਾਨੂੰ ਸੜਕਾਂ ਬੰਦ ਕਰਨੀਆਂ ਪਈਆਂ, ਬਾਜਵਾ ਸਾਹਿਬ ਦੇ ਹੁਕਮ ਤੇ ਅਸੀਂ ਉਹ ਵੀ ਕਰਾਂਗੇ।
ਸਾਰਾ ਦੇਖ ਹੀ ਰਹੇ ਜੀ, ਸਾਰਿਆਂ ਨੂੰ ਦੇ ਰਹੇ ਮੇਰੇ ਸੈਕਟਰੀ। ਜਿਨ੍ਹਾਂ ਦੀਆਂ ਵੀ ਐਪਲੀਕੇਸ਼ਨਾਂ ਆ ਰਹੀਆਂ, ਉਹਨਾਂ ਨੂੰ ਅਸੀਂ ਦੇ ਰਹੇ ਹਾਂ। ਚੁੱਲ੍ਹਾ ਟੈਕਸ ਦੀ ਸੀ, NOC ਵੀ ਦੇ ਰਹੀ ਹਾਂ ਜੀ, ਮੈਂ ਕਰ ਰਹੀ ਹਾਂ ਸਾਈਨ।
ਚੁੱਲ੍ਹਾ ਟੈਕਸ ਤੇ ਸੀ?
ਹਾਂਜੀ, ਬਿਲਕੁਲ ਜੀ, ਤੁਸੀਂ ਆਪ ਵੇਖ ਸਕਦੇ ਜੀ, ਮੇਰੇ ਸੈਕਟਰੀ ਬੈਠੇ ਆ।
ਹੁਣ ਕੋਈ ਕਿਸੇ ਨੂੰ ਪਰੇਸ਼ਾਨੀ
ਨਹੀਂ ਜੀ, ਕੋਈ ਪਰੇਸ਼ਾਨੀ ਨਹੀਂ ਆਉਣ ਦੇਵਾਂਗੇ।